ਸਰ, ਅੱਜ ਦਿਹਾਤੀ ਦੇ ਵਿੱਚ ਸ਼ੁਰੂਆਤ ਕੀਤੀ ਗਈ ਹੈ, ਚੋਣਾਂ ਦਾ ਆਗਾਜ਼ ਹੋ ਚੁੱਕਿਆ। ਤੁਸੀਂ ਉਮੀਦਵਾਰ ਲੁਧਿਆਣੇ ਤੋਂ ਇਕੱਲੇ ਸਿਰਫ ਤੁਸੀਂ ਉਮੀਦਵਾਰ ਚੁਣੇ ਗਏ ਹੋ ਹਾਲੇ?
ਅਸੀਂ ਅੱਜ ਸਾਰੇ ਹੀ ਗਿੱਲ ਤੋਂ ਸਾਡੇ ਹਲਕਾ ਤੇ ਐਸਸੀ ਡਿਪਾਰਟਮੈਂਟ ਆ ਜਿਹੜਾ BJP ਦਾ, ਉਹਦੇ punjab ਦੇ ਪ੍ਰਧਾਨ ਲੱਦਰ ਸਾਹਿਬ ਸਤਿਕਾਰਯੋਗ, ਸਾਡੇ ਇਸ ਜ਼ਿਲ੍ਹੇ ਦੇ ਪ੍ਰਧਾਨ ਸੰਗੋਵਾਲ ਸਾਹਿਬ ਤੇ ਸਾਰੇ ਹੀ ਸਾਡੇ ਮੋਰਚਿਆਂ ਦੇ ਅਲੱਗ-ਅਲੱਗ ਪ੍ਰਧਾਨ ਸਾਹਿਬਾਨ, ਸਾਡੇ ਮੇਰੇ ਦੋਸਤ ਸਾਡੇ ਸਰਪੰਚ ਸਾਹਿਬ ਤੇ ਸਾਰੇ ਕਾਰੀਕਰਤਾ ਅਲੱਗ-ਅਲੱਗ, ਕਿਉਂਕਿ ਅੱਜ ਕੋਈ ਮੰਡਲ ਪ੍ਰਧਾਨ ਕੋਈ ਸਿਰਫ ਕਿਉਂਕਿ ਇੱਕ ਮੱਥਾ ਟੇਕਣ ਦਾ ਅੱਜ ਗੁਰਦੁਆਰੇ ਆਲਮਗੀਰ ਸਾਹਿਬ ਜਾਣਾ ਤੇ ਉਹਦੇ ਕਰਕੇ ਇਹ ਪ੍ਰੋਗਰਾਮ ਇੱਕਦਮ ਕੀਤਾ, ਕਿਉਂਕਿ ਅੱਜ ਕੱਲ੍ਹ ਇਲੈਕਸ਼ਨ ਕਮਿਸ਼ਨ ਦੀਆਂ ਪਰਮਿਸ਼ਨਾਂ ਬੜੀਆਂ ਲੈਣੀਆਂ ਪੈਂਦੀਆਂ, ਗਾਈਡਲਾਈਨਸ ਬੜੀਆਂ ਏ, ਇਸ ਕਰਕੇ ਮਾਈਕ ਵਗੈਰਾ ਜਾਂ ਹੋਰ ਅਸੀਂ ਕੋਈ ਹਜੇ ਕੁਝ ਨਹੀਂ ਕੀਤਾ। ਉਹ ਪ੍ਰੋਸੈਸ ਜਿਹੜਾ ਹੈ ਉਹ ਬੂਥ ਕਮੇਟੀਆਂ ਜਦੋਂ ਪੂਰੀਆਂ ਹੋ ਜਾਣਗੀਆਂ ਸਾਰੀਆਂ ਤਕਰੀਬਨ 9-10 ਤਰੀਕ ਤੱਕ, ਉਹ ਸਾਰੀਆਂ ਜਿਹੜੀਆਂ ਬੂਥ ਕਮੇਟੀਆਂ ਏ ਉਹਨਾਂ ਦੀਆਂ ਮੀਟਿੰਗਾਂ ਪੂਰੀਆਂ ਹੋ ਜਾਣਗੀਆਂ। ਉਦੋਂ ਬਾਅਦ ਅਸੀਂ ਵੱਡੇ ਪ੍ਰੋਗਰਾਮ ਨੇ ਜਿਹੜੇ ਉਹ ਸ਼ੁਰੂ ਕਰਾਂਗੇ। ਇਹ 'ਚ ਕੋਈ ਸ਼ੱਕ ਨਹੀਂ ਵੀ ਇਹ BJP ਨੇ ਸਭ ਤੋਂ, ਕਿਉਂਕਿ ਪਹਿਲਾਂ ਇਕੱਲੇ ਲੜਨ ਦਾ ਫੈਸਲਾ ਕੀਤਾ ਤੇ ਸਭ ਤੋਂ ਪਹਿਲਾਂ ਜਿਹੜੀਆਂ ਉਹ ਟਿਕਟ ਦਾ ਵੀ ਲੁਧਿਆਣੇ ਤੋਂ ਜਾਂ ਹੋਰ ਕਈ ਸੀਟਾਂ ਤੋਂ ਫੈਸਲਾ ਹੈ ਜਿਹੜਾ ਉਹ ਉਹਨਾਂ ਨੇ ਕਰਤਾ ਏ। ਤੇ ਬਾਕੀ ਕੈਂਡੀਡੇਟ ਜਿਹੜੀਆਂ ਪਾਰਟੀਆਂ ਏ ਉਹ ਹਜੇ ਕੈਂਡੀਡੇਟ ਲੱਭਣ ਦੀ ਕੋਸ਼ਿਸ਼ ਕਰ ਰਹੇ ਆ, ਪਤਾ ਨਹੀਂ ਉਰੇ ਦਾ ਲਿਆਉਣਗੇ ਜਾਂ ਬਾਹਰੋਂ ਲਿਆਉਣਗੇ, ਕਿਤੋਂ ਲਿਆਉਣਗੇ। ਮੈਂ ਤਾਂ ਦੋ ਵਾਰ ਉਰਿਓਂ ਪਹਿਲਾਂ ਇਲੈਕਸ਼ਨ ਲੜੀ ਆ ਤੇ ਤੀਜੀ ਵਾਰ ਹੁਣ BJP ਵੱਲੋਂ ਇਲੈਕਸ਼ਨ ਜਿਹੜੀ ਆ ਲੜ ਰਹੇ।
ਸੁਖਬੀਰ ਸਿੰਘ ਬਾਦਲ ਦਾ ਬਿਆਨ ਆਇਆ ਕਿ ਇਲੈਕਸ਼ਨ ਨਹੀਂ ਲੜਨੀ ਸਰ।
ਬਹੁਤ ਪਿਆਰਾ ਸਪੈਸ਼ਲ ਲੈ ਕੇ ਆਇਆ ਸੀ ਮੈਂ।
ਤੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦਾ ਬਿਆਨ ਹੈ ਕਿ ਐਤਕੀ ਐਮਪੀ ਇਲੈਕਸ਼ਨ ਨਹੀਂ ਲੜਨਗੇ।
ਤੇ ਉਹ ਉਹਨਾਂ ਦੀ ਪਾਰਟੀ ਦਾ ਫੈਸਲਾ ਹੋਇਆ ਵੀ ਜਿਹੜਾ ਪਰਿਵਾਰ ਵੱਲੋਂ ਇੱਕ ਇਲੈਕਸ਼ਨ ਲੜੂਗਾ, ਜੋ ਅਸੀਂ ਮੀਡੀਆ ਤੁਹਾਡੇ ਰਾਹੀਂ ਪੜ੍ਹਿਆ, ਤੇ ਇਸ ਕਰਕੇ ਉਸ ਫੈਸਲੇ ਕਰਕੇ ਉਹਨਾਂ ਨੇ ਇਹ ਗੱਲ ਕਹੀ ਹੋਣੀ।
ਰਾਤ ਕੱਲ੍ਹ ਸੰਜੇ ਸਿੰਘ ਨੂੰ ਜ਼ਮਾਨਤ ਮਿਲ ਚੁੱਕੀ ਹੈ, ਆਮ ਆਦਮੀ ਪਾਰਟੀ ਦੇ ਰਾਸ਼ਟਰੀ ਮੈਂਬਰ ਨੇ, ਸੰਜੇ ਸਿੰਘ ਨੂੰ ਜ਼ਮਾਨਤ ਮਿਲ ਚੁੱਕੀ, ਕਿਸ ਤਰ੍ਹਾਂ ਦੇਖਦੇ ਹੋ?
ਇਹ ਤਾਂ ਦੇਖੋ ਕੋਰਟ ਨੇ ਦੇਖਣਾ ਜੀ। ਅਸੀਂ ਤਾਂ ਪਹਿਲਾਂ ਹੀ ਇਹ ਕਹਿੰਦੇ ਆ ਵੀ ਇਹ ਕੰਮ ਏਜੰਸੀਆਂ ਤੇ ਕੋਰਟ ਦੇਖਦੇ ਆ। ਜਿਸ ਤਰੀਕੇ ਨਾਲ ਉਹ ਕੋਰਟ ਸਭ ਤੋਂ ਸੁਪਰੀਮ ਨੇ, ਉਹ ਉਹਨਾਂ ਦੇ ਉੱਤੇ ਆ, ਆਪਾਂ ਉਹਦੇ ਉੱਤੇ ਕੋਈ ਵੀ ਕਿੰਤੂ ਪਰੰਤੂ ਨਾ ਕਰਦੇ ਨਾ ਕਰਨਾ ਚਾਹੀਦਾ ਤੇ ਜਿਹੜਾ ਵੀ ਉਹਨਾਂ ਦਾ ਫੈਸਲਾ ਉਹਨੂੰ welcome ਕਰਨਾ ਚਾਹੀਦਾ।
ਲਗਾਤਾਰ ਦੇਖਿਆ ਜਾ ਰਿਹਾ ਜਿਹੜੇ ਵੀ ਬੰਦੇ BJP ਜਾ ਰਹੇ ਨੇ, ਆਮ ਆਦਮੀ ਪਾਰਟੀ ਦੇ ਇਲਜ਼ਾਮ ਲਗਾ ਰਹੀ ਕਿ 25-25 ਕਰੋੜ 20-20 ਕਰੋੜ ਰੁਪਏ ਦੀ ਆਫਰ ਦਿੱਤੀ ਜਾ ਰਹੀ ਹੈ। ਕਹਿਣ ਦਾ ਮਤਲਬ ਹੈ ਕਿ ਹਰੇਕ ਨੂੰ ਪੈਸੇ ਦੇ ਕੇ ਟਿਕਟ ਮਿਲ ਰਹੀ ਹੈ।
ਕਿ ਆਮ ਆਦਮੀ ਵਾਲੇ ਉਹਨਾਂ ਨੂੰ ਮਤਲਬ 25 ਕਰੋੜ?
ਆਫਰ ਆਫਰ ਆਈ ਹੈ ਕਹਿੰਦੇ।
ਸਾਡੀ ਪਾਰਟੀ 'ਚ ਜਿਹੜੇ ਆ ਰਹੇ, ਉਹਨਾਂ ਨੂੰ ਕਹਿ ਰਹੇ ਆ ਤੇ ਫਿਰ।
25 ਕਰੋੜ ਰੁਪਈਆ।
ਉਹ ਕਹਿੰਦੇ ਜਿਹੜੇ ਲੁਧਿਆਣੇ ਦੇ ਜਿਹੜੇ ਐਮਐਲਏ ਛੀਨਾ ਨੇ, ਉਹਨਾਂ ਨੂੰ ਕਹਿੰਦੇ ਸਾਨੂੰ 5 ਕਰੋੜ ਦੀ ਆਫਰ ਆਈ ਹੈ, ਉਹਨਾਂ ਨੇ ਕਿਸੇ ਦੇ ਪਰਚਾ ਵੀ ਦਰਜ ਕਰਾਇਆ।
ਹਾਂ, ਦੇਖੋ, ਇਹਦੇ ਉੱਤੇ ਮੈਂ ਬਹੁਤ, ਇਹ ਦੇਖੋ ਨਾ, ਇਹ ਸੀਰੀਅਸ ਗੱਲ ਆ ਵੈਸੇ, ਇਹ ਬਹੁਤ ਸੀਰੀਅਸ ਗੱਲ ਆ। ਇਹਦੇ ਬਾਰੇ ਚਾਹੇ ਪੰਜਾਬ ਸਰਕਾਰ ਆ ਨਾ, ਜਿਹੜੀ ਪੰਜਾਬ ਦੀ ਸਰਕਾਰ ਆ ਨਾ, ਉਰੇ delhi 'ਚ ਵੀ ਇਹਨਾਂ ਦੀ ਸਰਕਾਰ ਆ, ਤੇ ਇਹ ਇਹਨਾਂ ਪੰਜਾਬ ਦੇ ਕੋਲ ਸਭ ਤੋਂ ਤਕੜੀ ਪੁਲਿਸ ਆ, ਇੰਟੈਲੀਜੈਂਸ ਆ।
ਬਿਲਕੁਲ।
ਇਹ ਪਿੱਛੇ ਇੱਕ ਸਾਲ ਪਹਿਲਾਂ ਵੀ ਇਹਨਾਂ ਨੇ ਵਿਧਾਨ ਸਭਾ 'ਚ ਇਹੀ ਗੱਲ ਕਹੀ ਸੀ। ਤੇ ਮੈਂ ਇਹ ਖੁੱਲ੍ਹਾ ਚੈਲੰਜ ਕਰਦਾ ਸਰਕਾਰ ਨੂੰ, ਇਹਨਾਂ ਕੋਲ ਤਾਕਤਾਂ, ਜਿਹੜੇ ਬੰਦੇ ਪੈਸੇ ਦੇ ਰਹੇ ਆ, ਜਿਹੜੇ ਬੰਦੇ ਟੈਲੀਫੋਨ ਕਰ ਰਹੇ ਆ, ਤੇ ਭਾਈ ਸਾਹਿਬ ਤੁਹਾਨੂੰ ਰੋਕਿਆ ਕਿਹਨੇ ਆ? ਤੁਹਾਨੂੰ ਰੋਕਿਆ ਕਿਹਨੇ ਆ ਉਹਨਾਂ ਨੂੰ ਫੜਨ ਨੂੰ, ਉਹਨਾਂ ਦੇ ਚਿਹਰਾ ਨੰਗਾ ਕਰਨ ਨੂੰ ਤੁਹਾਨੂੰ ਕੌਣ ਰੋਕਦਾ? ਮੈਂ ਮੰਗ ਕਰਦਾ ਵੀ ਇਹ ਰੋਜ਼ ਦਾ ਝੂਠਾ ਤਮਾਸ਼ਾ ਹੈ ਜਿਹੜਾ, ਇਹ ਬੰਦ ਕਰਨ। ਮੁੱਖ ਮੰਤਰੀ ਤੇ ਦੂਜੇ delhi ਵਾਲੇ, ਇਹ ਦੋਨੋਂ ਜਾਣੇ ਦੋਨੋਂ ਸਰਕਾਰਾਂ 'ਚ ਨੇ, ਇਹ ਕਿਹਨਾਂ ਨੂੰ ਬੇਵਕੂਫ ਬਣਾਉਂਦੇ ਆ ਇਹ ਗੱਲਾਂ ਕਰਕੇ? ਜਿੱਥੇ 25 ਕਰੋੜ ਰੁਪਈਆ ਆਉਂਦਾ ਉਹਨੂੰ ਫੜਨ, ਜਿਹੜਾ 25 ਕਰੋੜ ਰੁਪਈਆ ਦਿੰਦਾ ਉਹਨੂੰ ਫੜਨ। ਐਵੇਂ ਯਾਰ ਇਹ ਗੱਲਾਂ ਕਰਨੀਆਂ ਕੋਈ ਇਹਦਾ ਕੋਈ, ਤੁਸੀਂ ਮੀਡੀਆ ਵਾਲੇ ਹੋ, ਤੁਸੀਂ ਮੈਨੂੰ ਦੱਸੋ, ਸਰਕਾਰ ਉਰੇ ਪੱਤਾ ਪੱਤਾ ਕੁਸਕ ਸਕਦਾ ਪੰਜਾਬ 'ਚ? ਮੈਨੂੰ ਦੱਸੋ ਨਾ, ਜਿੱਥੇ ਕਿੱਥੋਂ ਪੈਸਾ ਆ ਰਿਹਾ? ਇਹਨਾਂ ਦੇ ਬਾਰਡਰ ਨੇ, ਇਹਨਾਂ ਦੇ ਬਾਰਡਰ ਤੇ ਨਾਕੇ ਨੇ, ਤੇ ਇਹ ਕਿਹੜੀਆਂ ਗੱਲਾਂ ਕਰਦੇ ਹੋ? ਇੰਟੈਲੀਜੈਂਸ ਸਾਰੇ ਦੇਸ਼ 'ਚ ਇਹਨਾਂ ਦੀ ਆ, ਤੇ ਫੜਨ ਬੰਦੇ ਨੂੰ ਜਿਹੜਾ ਜਿਹਦੇ ਨਾਂ ਇਹ ਟੈਲੀਫੋਨ। ਹੁਣ ਕਿਉਂਕਿ ਉਰੇ ਦੀ ਗੱਲ ਨਹੀਂ ਰਹੀ, ਨੰਬਰ ਵੀ ਬਾਹਰਲੇ ਬਣਾਤੇ, ਹੁਣ ਵੀ ਬਾਹਰਲਾ। ਕੋਈ ਗੱਲ ਨਹੀਂ, ਇਲੈਕਸ਼ਨ ਲੰਘ ਜੇ, ਜਿਹੜੇ ਵੀ ਇਹਨਾਂ ਦੇ ਉਹ ਬੰਦੇ ਬਾਹਰੋਂ ਟੈਲੀਫੋਨ ਵੀ ਕਰਦੇ ਆ, ਜਿਨ੍ਹਾਂ ਤੋਂ ਇਹ ਕਰਾਉਂਦੇ ਆ, ਉਹ ਬਾਅਦ ਦੇ ਵਿੱਚ ਹਿੰਦੁਸਤਾਨ ਸਰਕਾਰ ਜਦੋਂ ਇਲੈਕਸ਼ਨ ਕੋਡ ਤੋਂ ਬਾਅਦ ਉਹ ਬੰਦਿਆਂ ਨੂੰ ਵੀ ਇੱਥੇ ਲਿਆ ਕੇ ਨੰਗੇ ਕਰਾਂਗੇ। ਚਲੋ, thank you.
ਠੀਕ ਹੈ, ਧੰਨਵਾਦ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।